ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 14ਵਾਂ ਸੰਭਾਵਨਾ ਅਭਿਆਸ ਨੰਬਰ 14.1 ਤੇ ਇਹਦੇ ਅਗਲੇ ਤਿੰਨ ਸਵਾਲ 16ਵਾਂ, 17ਵਾਂ, 18ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਲਿਸਟ ਨੂੰ ਸਕਰੋਲ ਕਰੋ, ਉੱਥੇ ਤੁਹਾਨੂੰ ਮਿਲਣਗੀਆਂ 10th English MCB, 10th English literature, 10th grammar, 10th science, 10th math notes, math concepts, ਗਣਿਤ ਦੇ ਸਿਧਾਂਤ ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਵਿਸਥਾਰਿਤ ਰੂਪ ਦੱਸ ਕੇ ਉਹਨਾਂ ਨੂੰ ਸਮਝਾਇਆ ਗਿਆ ਹੈ, ਉਹਨਾਂ ਦੀ ਵਿਆਖਿਆ ਕੀਤੀ ਗਈ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ 'ਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਸੋ ਦੇਖੀਏ ਬੱਚੇ ਹੁਣ ਵਾਲੇ ਸਵਾਲ। ਸੋ 16 ਸਵਾਲ ਹੈ ਬੱਚਿਓ, ਕਹਿੰਦੇ ਕਿਸੇ ਕਾਰਨ 12 ਖਰਾਬ ਪੈਨ 132 ਚੰਗੇ ਪੈਨਾਂ ਵਿੱਚ ਮਿਲ ਗਏ ਹਨ। ਗਲਤੀ ਦੇ ਨਾਲ ਮਿਕਸ ਹੋ ਗਏ ਤੇ ਪੈਨ ਦੂਜੇ ਮਤਲਬ ਦੇਖਣ ਨੂੰ ਇੱਕੋ ਜਿਹੇ ਲੱਗਦੇ ਨੇ ਤੇ ਇਕੱਲਾ ਦੇਖ ਕੇ ਨਹੀਂ ਪਤਾ ਲੱਗਦਾ ਕਿਹੜਾ ਖਰਾਬ ਹੈ ਕਿਹੜਾ ਠੀਕ ਹੈ। ਸੋ ਕੇਵਲ ਵੇਖ ਕੇ ਨਹੀਂ ਦੱਸਿਆ ਜਾ ਸਕਦਾ ਕਿ ਕੋਈ ਪੈਨ ਖਰਾਬ ਹੈ ਜਾਂ ਠੀਕ ਹੈ। ਇਸ ਮਿਸ਼ਰਣ ਵਿੱਚੋਂ ਇੱਕ ਪੈਨ ਅਚਾਨਕ ਬਾਹਰ ਕੱਢਿਆ ਜਾਂਦਾ ਹੈ। ਬਾਹਰ ਕੱਢੇ ਗਏ ਪੈਨ ਦੇ ਠੀਕ ਹੋਣ ਦੀ ਸੰਭਾਵਨਾ ਪਤਾ ਕਰੋ। ਸੋ ਆਓ ਦੇਖੀਏ ਬੱਚਿਆਂ ਨੂੰ ਕਿੱਦਾਂ ਕਰਨਾ ਹੈ ਹੱਲ। ਖਰਾਬ ਪੈਨ ਹੈਗੇ ਨੇ 12, ਚੰਗੇ ਪੈਨ ਹੈਗੇ ਨੇ 132। ਸੋ ਕੁੱਲ ਪੈਨ ਕਿੰਨੇ ਹੋ ਗਏ? 12 ਜਮਾ 132 ਬਰਾਬਰ 144। ਇਹ ਕੁੱਲ ਕਿਉਂ ਕਰਨਾ ਹੈ? ਕਿਉਂਕਿ ਅਸੀਂ ਸਾਰੀਆਂ ਸੰਭਵ ਸੰਭਾਵਨਾਵਾਂ ਜਿਹੜੀਆਂ ਨੇ ਉਹ ਦੇਖਣੀਆਂ ਨੇ, ਪਰਿਣਾਮ ਦੇਖਣੇ ਨੇ। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? ਕੁੱਲ ਪੈਨਾਂ ਦੀ ਗਿਣਤੀ ਬਰਾਬਰ 144। ਮੰਨ ਲਓ ਚੰਗੇ ਪੈਨ ਦਾ ਕੱਢਿਆ ਜਾਣਾ ਘਟਨਾ ਜੀ ਹੈ। ਜੀ ਦਾ ਮਤਲਬ ਗੁੱਡ, ਇਹ ਪੈਨ ਗੁੱਡ ਹੈਗਾ, ਚੰਗਾ ਹੈ, ਠੀਕ ਹੈਗਾ, ਠੀਕ ਹੈ। ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ ਈ ਦੇ ਹੋਣ ਦੀ ਸੰਭਾਵਨਾ ਹੈ ਇਸ ਤਰ੍ਹਾਂ, ਇਹ ਸੂਤਰ ਅਸੀਂ ਵਰਤਦੇ ਆ ਰਹੇ ਹਾਂ, ਇਹੀ ਸੂਤਰ ਅਸੀਂ ਵਰਤਣਾ ਹੈ। ਸੋ PE ਕਿਸੇ ਘਟਨਾ ਦੇ ਹੋਣ ਦੀ ਸੰਭਾਵਨਾ ਉਸ ਘਟਨਾ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਟਾ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ। ਹੁਣ ਘਟਨਾ ਜੀ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿਹੜੀ ਹੋ ਜਾਏਗੀ? ਘਟਨਾ ਜੀ ਕਿਹੜੀ ਹੈ? ਕੱਢੇ ਚੰਗੇ ਪੈਨ ਦਾ ਨਿਕਲਣਾ। ਸੋ ਚੰਗੇ ਪੈਨ ਦੀ ਗਿਣਤੀ ਦੇ ਬਰਾਬਰ ਹੋਏਗਾ। ਚੰਗੇ ਪੈਨਾਂ ਦੀ ਗਿਣਤੀ ਕਿੰਨੀ? 132। ਸੋ ਇਸ ਲਈ PG ਭਾਵ ਘਟਨਾ ਜੀ ਦੇ ਹੋਣ ਦੀ ਸੰਭਾਵਨਾ, ਤੇ ਘਟਨਾ ਜੀ ਕੀ ਹੈ? ਚੰਗੇ ਪੈਨ ਦਾ ਕੱਢਿਆ ਜਾਣਾ। ਤੇ ਬੱਚਿਓ ਚੰਗੇ ਪੈਨ ਦੇ ਅਨੁਕੂਲ ਕਿਹੜੀਆਂ ਕਿੰਨੀਆਂ ਨੇ? 132। ਸੋ ਇੱਥੇ ਅੰਸ਼ ਵਿੱਚ ਆ ਜਾਏਗਾ 132, ਹਰ ਵਿੱਚ ਆ ਜਾਏਗਾ ਸੰਭਵ ਪਰਿਣਾਮ 144। ਸੋ ਦੋਨੋਂ 12 ਦੇ ਨਾਲ ਤਕਸੀਮ ਹੁੰਦੇ ਨੇ। ਸੋ 12 ਏਕਮ 12, ਫਿਰ 12 ਏਕਮ 12, 11 ਆ ਗਿਆ ਤੇ 12 12 44, 144। ਸੋ 11/12 ਆ ਗਿਆ। ਇਸ ਤਰ੍ਹਾਂ ਕੱਢੇ ਗਏ ਪੈਨ ਦੇ ਠੀਕ ਹੋਣ ਦੀ ਸੰਭਾਵਨਾ ਬਰਾਬਰ 11/12। ਇਹਦਾ 11/12 ਦਾ ਮਤਲਬ ਹੈ ਵੇ ਕਿ ਜੇ ਤੁਸੀਂ 12 ਵਾਰ ਪੈਨ ਕੱਢੋ ਮਤਲਬ ਕਿ ਪੈਨ ਕੱਢਿਆ, ਚੈੱਕ ਕੀਤਾ, ਫਿਰ ਰੱਖ ਦਿੱਤਾ, ਫਿਰ ਰਲਾ ਲਿਆ, ਫਿਰ ਕੱਢਿਆ, ਚੈੱਕ ਕੀਤਾ, ਇਹਦਾ ਨੋਟ ਕਰੀ ਜਾਓ। ਜੇ ਤੁਸੀਂ 12 ਵਾਰ ਇੱਦਾਂ ਕਰੋਗੇ ਤੇ ਉਹ 'ਚੋਂ 11 ਵਾਰ ਸੰਭਾਵਨਾ ਹੈਗੀ ਹੈ ਕਿ ਪੈਨ ਠੀਕ ਹੋਏਗਾ। ਇਹਦਾ ਇਹ ਮਤਲਬ ਹੁੰਦਾ। ਆਓ ਦੇਖੀਏ 17ਵਾਂ ਸਵਾਲ। 20 ਬਲਬਾਂ ਦੇ ਪਹਿਲਾ ਭਾਗ ਤੇ ਦੋ ਭਾਗ ਨੇ। ਪਹਿਲੇ ਭਾਗ 'ਚ ਕਹਿੰਦੇ 20 ਬਲਬਾਂ ਦੇ ਇੱਕ ਸਮੂਹ ਵਿੱਚੋਂ 4 ਬਲਬ ਖਰਾਬ ਹਨ। ਇਸ ਸਮੂਹ ਵਿੱਚੋਂ ਇੱਕ ਬਲਬ ਅਚਾਨਕ ਬਾਹਰ ਕੱਢਿਆ ਜਾਂਦਾ ਹੈ। ਇਸ ਦੀ ਕੀ ਸੰਭਾਵਨਾ ਹੈ ਕਿ ਇਹ ਬਲਬ ਖਰਾਬ ਹੋਵੇਗਾ? ਪਹਿਲਾ ਤੇ ਸਵਾਲ ਹੈਗਾ। ਹੁਣ ਦੂਜਾ ਸਵਾਲ ਦੇਖੋ, ਬੜਾ ਦੂਜਾ ਭਾਗ ਰੁਚੀ ਹੈ, ਬੜਾ ਵਧੀਆ ਰੋਚਕ ਹੈਗਾ। ਕਹਿੰਦੇ ਮੰਨ ਲਓ ਭਾਗ ਇੱਕ ਵਿੱਚ ਬਾਹਰ ਕੱਢਿਆ ਗਿਆ ਬਲਬ ਖਰਾਬ ਨਹੀਂ ਹੈ। ਇੱਥੇ ਤਾਂ ਕਹਿੰਦਾ ਕਿ ਖਰਾਬ ਬਲਬ ਦੀ ਕੀ ਸੰਭਾਵਨਾ ਹੈ, ਪਰ ਕਹਿੰਦੇ ਮੰਨ ਲਓ ਬਲਬ ਖਰਾਬ ਨਹੀਂ ਨਿਕਲਿਆ, ਚੰਗਾ ਨਿਕਲਿਆ, ਠੀਕ ਨਿਕਲਿਆ, ਅਤੇ ਨਾ ਹੀ ਇਸ ਨੂੰ ਦੁਬਾਰਾ ਬਲਬਾਂ ਦੇ ਨਾਲ ਮਿਲਾਇਆ ਜਾਂਦਾ, ਮੁੜ ਕੇ ਰਲਾਇਆ ਨਹੀਂ ਗਿਆ। ਇਹ ਗੱਲ ਬੜੀ ਧਿਆਨ ਨਾਲ ਪੜ੍ਹ ਕੇ ਸਮਝਣ ਵਾਲੀ ਹੈ। ਹੁਣ ਬਾਕੀ ਬਲਬਾਂ ਵਿੱਚੋਂ ਇੱਕ ਬਲਬ ਅਚਾਨਕ ਬਾਹਰ ਕੱਢਿਆ ਜਾਂਦਾ ਹੈ, ਇਸ ਦੀ ਕੀ ਸੰਭਾਵਨਾ ਹੈ ਕਿ ਇਹ ਬਲਬ ਖਰਾਬ ਨਹੀਂ ਹੋਵੇਗਾ? ਠੀਕ ਹੈ, ਆਓ ਦੇਖੋ ਹੁਣ ਕਰਦੇ ਹਾਂ ਹੱਲ। ਪਹਿਲਾ ਭਾਗ, ਕੁੱਲ ਬਲਬ ਨੇ 20 ਅਤੇ ਖਰਾਬ ਬਲਬ ਨੇ ਕਿੰਨੇ? 4। ਇਹ ਦੇਖੋ 4 ਨੇ, 20 ਬਲਬਾਂ ਦੇ ਇੱਕ ਸਮੂਹ ਵਿੱਚੋਂ 4 ਬਲਬ ਖਰਾਬ ਹਨ। ਸੋ ਚੰਗੇ ਬਲਬ ਕਿੰਨੇ ਹੋ ਗਏ? 20 ਚੋਂ 4 ਬਲਬ ਖਰਾਬ ਘਟਾ ਦਿਓ ਤੇ 16 ਬਲਬ ਜਿਹੜੇ ਨੇ ਬੱਚਿਓ ਉਹ ਚੰਗੇ ਨੇ। ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਬਰਾਬਰ ਕੁੱਲ ਬਲਬਾਂ ਦੀ ਗਿਣਤੀ ਬਰਾਬਰ 20। ਮੰਨ ਲਓ ਖਰਾਬ ਬਲਬ ਦਾ ਕੱਢਿਆ ਜਾਣਾ ਘਟਨਾ D ਹੈ, ਕਿ ਉਹਨਾਂ ਕਹਿੰਦਾ ਵੀ ਕਿਹੜਾ ਬਲਬ ਖਰਾਬ ਹੋਵੇਗਾ, ਖਰਾਬ ਬਲਬ ਦੀ ਅਸੀਂ ਸੰਭਾਵਨਾ ਕੱਢਣੀ ਹੈ। ਸੋ ਖਰਾਬ ਬਲਬ ਦਾ ਕੱਢਿਆ ਜਾਣਾ ਘਟਨਾ D ਹੈ, D ਮਾਨੇ ਡਿਫੈਕਟਿਵ। ਠੀਕ ਹੈ, ਉਹੀ ਸੂਤਰ ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ E ਦੇ ਹੋਣ ਦੀ ਸੰਭਾਵਨਾ ਇਸ ਤਰ੍ਹਾਂ ਹੈਗੀ ਹੈ, ਇਹ ਜਿਹੜਾ ਸੂਤਰ ਅਸੀਂ ਪਹਿਲੇ ਵਰਤਿਆ। ਹੁਣ ਘਟਨਾ D ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿਹੜੀ ਹੋਏਗੀ? ਖਰਾਬ ਬਲਬਾਂ ਦੀ ਗਿਣਤੀ, ਕਿਉਂਕਿ D ਹੈਗਾ ਡਿਫੈਕਟਿਵ ਬਲਬ, ਬਰਾਬਰ 4। ਇਸ ਲਈ PD ਭਾਵ ਪ੍ਰੋਬੇਬਿਲਿਟੀ ਸੰਭਾਵਨਾ D ਘਟਨਾ ਕਿਹੜੀ ਹੈ? ਖਰਾਬ ਬਲਬ ਦੇ ਕੱਢੇ ਜਾਣ ਦੀ ਘਟਨਾ ਬਰਾਬਰ ਇਹਦੇ ਅਨੁਕੂਲ ਪਰਿਣਾਮ ਨੇ 4 ਤੇ ਕੁੱਲ ਪਰਿਣਾਮ ਨੇ 20। ਸੋ 4 5 20, 1/5। ਇਸ ਤਰ੍ਹਾਂ ਖਰਾਬ ਬਲਬ ਦੇ ਕੱਢੇ ਜਾਣ ਦੀ ਸੰਭਾਵਨਾ ਬਰਾਬਰ 1/5 ਹੈਗੀ ਹੈ। ਠੀਕ ਹੈ, ਅੱਗੇ ਚਲੀਏ। ਹੁਣ ਦੂਜਾ ਭਾਗ ਹੈ, ਉਹ ਕਹਿੰਦੇ ਕਿ ਭਾਗ ਇੱਕ ਵਿੱਚ ਕੱਢਿਆ ਗਿਆ ਬਲਬ ਜੇਕਰ ਖਰਾਬ ਨਹੀਂ ਹੈ, ਭਾਵ ਠੀਕ ਹੈ, ਤਾਂ ਉਸ ਨੂੰ ਦੁਬਾਰਾ ਸਮੂਹ ਵਿੱਚ ਨਹੀਂ ਰਲਾਇਆ ਜਾਂਦਾ, ਤਾਂ ਠੀਕ ਬਲਬਾਂ ਦੀ ਗਿਣਤੀ ਕਿੰਨੀ ਹੋ ਜਾਏਗੀ? ਹੁਣ ਘਟ ਗਏ ਨਾ, 16 ਚੋਂ ਗਿਆ 15, ਬਲਬ ਠੀਕ ਆਇਆ ਉਹਨੂੰ ਲਾਂਭੇ ਰੱਖ ਦਿੱਤਾ। ਹੁਣ ਬਲਬ ਕਿੰਨੇ ਰਹਿ ਗਏ? 20, 20 ਰਹਿ ਗਏ ਨਾ ਕੁੱਲ, ਪਰ 4 ਖਰਾਬ ਨੇ ਤੇ 20 ਚੋਂ 4 ਗਏ, ਸੌਰੀ 19 ਰਹਿ ਗਏ ਨਾ, ਤੇ 19 ਚੋਂ 4 ਗਏ 15, ਤੇ ਜਾਂ 16 ਬਲਬ ਪਹਿਲੇ ਠੀਕ ਸੀਗੇ, ਹੁਣ 16 ਚੋਂ ਇੱਕ ਚੰਗਾ ਬਾਹਰ ਕੇ ਤਾਂ ਵੀ 15 ਆਉਂਦਾ। ਸੋ 19 ਚੋਂ 4 ਘਟਾ ਕੇ ਵੀ 15 ਆਏਗਾ, 16 ਚੋਂ 1 ਘਟਾ ਕੇ ਵੀ 15 ਆਏਗਾ। ਖਰਾਬ ਬਲਬ 4 ਹੀ ਹੈਗੇ ਨੇ, ਕਿਉਂਕਿ ਕਹਿੰਦੇ ਬਲਬ ਜਿਹੜਾ ਹੈ ਉਹ ਖਰਾਬ ਨਹੀਂ ਹੈ, ਠੀਕ ਬਲਬ ਬਾਹਰ ਕੱਢਿਆ ਤੇ ਉਹਨੂੰ ਲਾਂਭੇ ਰੱਖਿਆ ਤੇ 4 ਬਲਬ ਜਿਹੜੇ ਖਰਾਬ ਨੇ ਉੱਦਾਂ ਦੇ ਉੱਦਾਂ ਹੀ ਨੇ। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਹੁਣ ਸਮੂਹ ਵਿੱਚ ਬਚੇ ਕੁੱਲ ਬਲਬ, ਇੱਕ ਬਲਬ ਬਾਹਰ ਨਿਕਲਿਆ ਤਾਂ 20 ਚੋਂ ਇੱਕ ਨਿਕਲਿਆ ਤੇ 19 ਹੋ ਗਏ। ਹੁਣ 15 ਚੰਗੇ ਤੇ 4 ਖਰਾਬ, 19 ਬਲਬ। ਮੰਨ ਲਓ ਠੀਕ ਬਲਬ ਦਾ ਕੱਢਿਆ ਜਾਣਾ ਘਟਨਾ ਜੀ ਹੈ, ਜੀ ਮਨੇ ਗੁੱਡ, ਠੀਕ ਹੈ। ਹੁਣ ਘਟਨਾ ਜੀ ਦੇ ਅਨੁਕੂਲ ਪਰਿਣਾਮ ਕਿਹੜੇ ਹੋਣਗੇ? ਠੀਕ ਬਲਬਾਂ ਦੀ ਗਿਣਤੀ 15, ਕਿਉਂਕਿ ਪਹਿਲਾਂ 16 ਸੀ, ਇੱਕ ਬਲਬ ਕੱਢਿਆ ਉਹਨੂੰ ਮੁੜ ਕੇ ਨਹੀਂ ਰਲਾਇਆ ਗਿਆ ਤੇ ਬਲਬ 15 ਰਹਿ ਗਏ ਠੀਕ ਵਾਲੇ, ਸੋ 15। ਇਸ ਲਈ PG ਭਾਵ ਪ੍ਰੋਬੇਬਿਲਿਟੀ ਸੰਭਾਵਨਾ ਚੰਗੇ ਬਲਬ ਦੇ ਨਿਕਲਣ ਦੀ 15/19, ਠੀਕ ਹੈ। ਇਸ ਤਰ੍ਹਾਂ ਕੱਢੇ ਬਲਬ ਦੇ ਖਰਾਬ ਨਾ ਹੋਣ ਦੀ ਸੰਭਾਵਨਾ ਬਰਾਬਰ 15/19। ਸੋ ਇਹ ਸਵਾਲ ਥੋੜ੍ਹਾ ਜਿਹਾ ਹਲਕਾ ਜਿਹਾ ਵੱਖਰਾ ਸੀਗਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਬਲਬ ਜਿਹੜੇ ਕੱਢਿਆ ਦੇਖਿਆ ਕਿ ਇਹ ਠੀਕ ਹੈਗਾ ਤੇ ਉਹਨੂੰ ਮੁੜ ਕੇ ਉਸ ਸਮੂਹ ਵਿੱਚ ਨਹੀਂ ਰੱਖਿਆ ਗਿਆ, ਉਹਨੂੰ ਲਾਂਭੇ ਰੱਖ ਲਿਆ ਗਿਆ, ਤੇ ਕੁੱਲ ਜਿਹੜੇ ਸੀਗੇ ਬਲਬਾਂ ਦੀ ਗਿਣਤੀ ਹੁਣ 20 ਦੀ ਜਗ੍ਹਾ 19 ਰਹਿ ਗਈ। ਜਿਹੜੇ ਚੰਗੇ ਬਲਬ ਸੀ ਉਹਨਾਂ ਦੀ ਗਿਣਤੀ 16 ਦੀ ਥਾਂ 15 ਹੋ ਗਈ, ਖਰਾਬ ਬਲਬ ਉਨੇ ਦੇ ਉਨੇ ਹੀ ਨੇ। ਸੋ ਇਹ ਜਿਹੜੀ ਚੀਜ਼ਾਂ ਨੇ ਥੋੜ੍ਹੀਆਂ ਦਿਮਾਗ 'ਚ ਰੱਖਣੀਆਂ ਪੈਂਦੀਆਂ ਤੇ ਇੱਥੇ ਗਲਤੀ ਹੋਣ ਦੀ ਸੰਭਾਵਨਾ ਹੁੰਦੀ ਹੈ, ਠੀਕ ਹੈ। ਹੁਣ ਆ ਗਿਆ ਬੱਚੋ 18ਵਾਂ ਸਵਾਲ। ਇੱਕ ਪੇਟੀ ਵਿੱਚ 90 ਪਲੇਟਾਂ ਡਿਸਕਸ ਹਨ ਜਿਨ੍ਹਾਂ ਉੱਤੇ 1 ਤੋਂ 90 ਤੱਕ ਸੰਖਿਆਵਾਂ ਲਿਖੀਆਂ ਹਨ। ਜੇਕਰ ਇਸ ਪੇਟੀ ਵਿੱਚੋਂ ਇੱਕ ਪਲੇਟ ਅਚਾਨਕ ਬਾਹਰ ਕੱਢੀ ਜਾਂਦੀ ਹੈ ਤਾਂ ਇਸ ਦੀ ਸੰਭਾਵਨਾ ਪਤਾ ਕਰੋ ਕਿ ਇਸ ਪਲੇਟ ਉੱਤੇ ਅੰਕਿਤ ਹੋਵੇਗੀ। ਭਾਗ ਪਹਿਲਾ, 2 ਅੰਕਾਂ ਦੀ ਇੱਕ ਸੰਖਿਆ, ਇੱਕ ਪੂਰਨ ਵਰਗ ਸੰਖਿਆ ਤੇ 5 ਨਾਲ ਵੰਡੀ ਜਾਣ ਵਾਲੀ ਸੰਖਿਆ। ਹੁਣ ਬੱਚਿਓ ਇੱਥੇ ਜਿਹੜੀਆਂ ਅਸੀਂ ਗੱਲਾਂ ਛੋਟੀਆਂ ਕਲਾਸਾਂ 'ਚ ਪੜ੍ਹੀਆਂ, 6ਵੀਂ 7ਵੀਂ ਵਿੱਚ 2 ਅੰਕਾਂ ਵਾਲੀ ਸੰਖਿਆ ਤੇ ਹੋਰ ਚੀਜ਼ਾਂ ਪੜ੍ਹੀਆਂ, ਸਿਰਫ ਕਾਮਨ ਸੈਂਸ ਵਰਤਣੀ ਹੈ, ਠੀਕ ਹੈ ਨਾ। ਸੋ ਆਓ ਦੇਖੋ ਪਹਿਲਾਂ ਸ਼ੁਰੂ ਕਰਦੇ ਹਾਂ ਪਲੇਟਾਂ ਦੀ ਗਿਣਤੀ 90, ਕਿਉਂਕਿ 90 ਪਲੇਟਾਂ ਨੇ, ਸੋ ਸੰਭਵ ਪਰਿਣਾਮ ਇੰਨੇ ਹੀ ਹੋਣਗੇ। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਹੈਗੀ ਹੈ 90, ਜਿਹੜਾ ਹਰ ਦੇ ਵਿੱਚ ਆਏਗਾ 90, ਠੀਕ ਹੈ। ਫਿਰ ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ ਈ ਦੇ ਹੋਣ ਦੀ ਸੰਭਾਵਨਾ ਹੈ ਇਹ ਵਾਲੀ, ਇਹ ਸੂਤਰ ਜਿੱਦਾਂ ਪਹਿਲੇ ਵਰਤਿਆ, ਮੈਨੂੰ ਦੁਹਰਾਉਣ ਦੀ ਲੋੜ ਨਹੀਂ। ਹੁਣ ਕਹਿੰਦੇ 2 ਅੰਕਾਂ ਵਾਲੀ ਸੰਖਿਆ ਦੇ ਨਾਲ ਅੰਕਿਤ ਪਲੇਟ ਨਿਕਲਣ ਦੀ ਸੰਭਾਵਨਾ ਕੀ ਹੈ। ਸੋ ਪਹਿਲੇ ਤੇ ਪਤਾ ਲਗਾਈਏ 2 ਅੰਕਾਂ ਵਾਲੀ ਸੰਖਿਆ ਵਿੱਚ ਕਿੰਨੀਆਂ ਹੋਣਗੀਆਂ। 2 ਅੰਕਾਂ ਵਾਲੀਆਂ ਸੰਖਿਆਵਾਂ ਦੀ ਗਿਣਤੀ ਕਿੱਦਾਂ ਕੱਢੀ ਦੀ ਹੈ ਬੱਚਿਓ? ਜਿਹੜੇ ਸਮੂਹ ਦੀ ਗੱਲ ਕਰ ਰਹੇ ਹਾਂ ਉਹ 'ਚ ਸਭ ਤੋਂ ਵੱਡੀ 2 ਅੰਕਾਂ ਵਾਲੀ ਸੰਖਿਆ ਕਿਹੜੀ ਹੈ? 90, ਤੇ ਸਭ ਤੋਂ ਛੋਟੀ 2 ਅੰਕਾਂ ਵਾਲੀ ਸੰਖਿਆ ਕਿਹੜੀ ਹੈ? 10। ਇਹਦਾ ਮਤਲਬ ਕੀ ਹੁੰਦਾ ਵੀ 90 ਚੋਂ 10 ਘਟਾਓ ਤੇ 1 ਜੋੜ ਦਿਓ, ਇਹ ਆ ਜਾਏਗੀ 2 ਅੰਕਾਂ ਵਾਲੀ ਸੰਖਿਆ ਉਹਨਾਂ ਪਲੇਟਾਂ ਦੇ ਵਿੱਚ। ਜਾਂ ਸਿੱਧਾ ਹਿਸਾਬ ਇੱਦਾਂ ਵੀ ਕਰ ਸਕਦੇ ਹਾਂ, ਕੁੱਲ ਸੰਖਿਆਵਾਂ ਨੇ 90, 1 ਤੋਂ ਲੈ ਕੇ 90 ਤੱਕ, ਤੇ ਉਹਨਾਂ ਵਿੱਚੋਂ ਇੱਕ ਸੰਖਿਆ, ਇੱਕ ਅੰਕ ਵਾਲੀ ਸੰਖਿਆਵਾਂ ਕਿੰਨੀਆਂ ਨੇ? 9, 1 1 2 3 4 5 6 7 8 9, 1 ਤੋਂ ਲੈ ਕੇ 9 ਤੱਕ। ਤੇ ਸਿੱਧਾ 90 ਚੋਂ 9 ਘਟਾ ਦਿਓ ਤਾਂ ਵੀ 81 ਆ ਜਾਏਗਾ। ਇਹ ਮੈਂ ਤੁਹਾਨੂੰ ਜਾਣ ਕੇ ਦੱਸਿਆ ਤਾਂ ਕਿ ਤੁਹਾਡਾ ਰਿਵੀਜ਼ਨ ਹੋ ਜਾਏ। ਇਹ ਗੱਲਾਂ 6ਵੀਂ ਚ ਪੜ੍ਹੀਆਂ ਆਪਾਂ। ਸੋ ਦੋ ਅੰਕਾਂ ਵਾਲੀ ਸਭ ਤੋਂ ਵੱਡੀ ਸੰਖਿਆ ਘਟਾ ਦੋ ਅੰਕਾਂ ਵਾਲੀ ਸਭ ਤੋਂ ਛੋਟੀ ਸੰਖਿਆ ਤੇ ਜਮ੍ਹਾਂ 1 ਕਰਨਾ ਹੈ। ਉਹਦੇ ਨਾਲ ਕੀ ਆ ਜਾਏਗਾ? ਦੋ ਅੰਕਾਂ ਵਾਲੀਆਂ ਸਾਰੀਆਂ ਸੰਖਿਆ ਆਣੀਆਂ 81 ਵਿੱਚ, 81 ਆ ਗਈਆਂ, ਠੀਕ ਹੈ ਜੀ। ਸੋ ਦੋ ਅੰਕਾਂ ਵਾਲੀਆਂ ਸੰਖਿਆਵਾਂ ਦੇ ਅਨੁਕੂਲ ਪਰਿਣਾਮ ਕਿਹੜੇ ਹੋ ਗਏ? 81 ਹੋ ਗਏ। ਇਸ ਲਈ P ਦੋ ਅੰਕਾਂ ਵਾਲੀ ਸੰਖਿਆ ਦੀ ਪ੍ਰਾਪਤੀ ਹੋਏਗੀ ਕਿੱਦਾਂ? 81/90। ਸੋ 9 ਨਾਲ ਦੋਨੋਂ ਤਕਸੀਮ ਹੁੰਦੇ ਨੇ, 9 ਨਹੀਂ 81 ਤੇ 9 ਦਸੇ 90, 9/10 ਆ ਗਿਆ। ਇਸ ਤਰ੍ਹਾਂ ਦੋ ਅੰਕਾਂ ਵਾਲੀ ਸੰਖਿਆ ਨਾਲ ਅੰਕਿਤ ਪਲੇਟ ਦੇ ਕੱਢੇ ਜਾਣ ਦੀ ਸੰਭਾਵਨਾ ਬਰਾਬਰ 9/10, ਠੀਕ ਹੈ। ਹੁਣ ਇਹ ਉੱਤੇਲਾ ਤੇ ਉੱਦਾਂ ਹੀ ਹੈ। ਹੁਣ ਕਹਿੰਦੇ ਨੇ ਪੂਰਨ ਵਰਗ ਵਾਲੀ ਸੰਖਿਆ ਨਾਲ ਅੰਕਿਤ ਪਲੇਟ ਦੇ ਕੱਢੇ ਜਾਣ ਦੀ ਕੀ ਸੰਭਾਵਨਾ ਹੈ। ਸੋ ਪਹਿਲੇ ਸਾਨੂੰ ਪਤਾ ਹੋਣਾ ਚਾਹੀਦਾ 1 ਤੋਂ 90 ਤੱਕ ਕਿਹੜੀਆਂ ਸੰਖਿਆਵਾਂ ਪੂਰਨ ਵਰਗ ਨੇ ਔਰ ਕਿੰਨੀਆਂ ਨੇ। 1 ਤੋਂ 90 ਤੱਕ ਪੂਰਨ ਵਰਗ ਸੰਖਿਆਵਾਂ ਦੀ ਗਿਣਤੀ ਹੈਗੀ 9, ਤੇ ਬਰੈਕਟ 'ਚ ਦਾ ਲਿਖ ਦੇਵੋ, ਇੱਕ ਪੂਰਨ ਵਰਗ ਹੈ, 1 ਦਾ ਵਰਗਮੂਲ 1, 4 ਦਾ ਵਰਗਮੂਲ 2, 9 ਦਾ 3, 16 ਦਾ 4, 25 ਦਾ 5, 36 ਦਾ 6, 49 ਦਾ 7, 64 ਦਾ 8 ਤੇ 81 ਦਾ 9। ਅਗਲੀ ਸੰਖਿਆ ਆ ਜਾਂਦੀ 100, ਪਰ ਉਹ 90 ਤੋਂ ਟੱਪ ਜਾਂਦੀ ਹੈ, ਪਰ ਇਹ 90 ਤੱਕ ਨੇ ਪਲੇਟਾਂ। ਸੋ 1 ਤੋਂ ਲੈ ਕੇ 90 ਤੱਕ ਬੱਚਿਓ 9 ਪੂਰਨ ਵਰਗ ਸੰਖਿਆਵਾਂ ਨੇ। ਸੋ ਪੂਰਨ ਵਰਗ ਸੰਖਿਆਵਾਂ ਦੇ ਅਨੁਕੂਲ ਪਰਿਣਾਮ ਕਿੰਨੇ ਹੋ ਗਏ? 9 ਹੋ ਗਏ, ਜਿੰਨੀਆਂ ਸੰਖਿਆਵਾਂ ਨੇ ਉਨੇ ਹੋ ਗਏ, ਠੀਕ ਹੈ। ਇਸ ਲਈ P bracket ਪਾ ਕੇ ਪੂਰਨ ਵਰਗ ਸੰਖਿਆ ਦੀ ਪ੍ਰਾਪਤੀ ਕਿੰਨੀ ਹੋਏਗੀ? 9/90। ਭਾਵ 9 ਦੇ ਨਾਲ ਦੋਨੋਂ ਤਕਸੀਮ ਹੁੰਦੇ ਨੇ, 9 1 9, 9 ਦਸੇ 90, 1/10 ਆ ਗਿਆ। ਇਸ ਤਰ੍ਹਾਂ ਪੂਰਨ ਵਰਗ ਸੰਖਿਆ ਨਾਲ ਅੰਕਿਤ ਪਲੇਟ ਦੇ ਕੱਢੇ ਜਾਣ ਦੀ ਸੰਭਾਵਨਾ ਬਰਾਬਰ 1/10, ਠੀਕ ਹੈ ਜੀ। ਅੱਗੇ ਚਲੀਏ, ਤੀਜਾ ਤੇ ਆਖਰੀ ਭਾਗ। ਹੁਣ ਇਹ ਬੱਚਿਓ ਕਿ 5 ਨਾਲ ਵੰਡੀ ਜਾਣ ਵਾਲੀ ਜਿਹੜੀ ਸੰਖਿਆ 5 ਨਾਲ ਤਕਸੀਮ ਹੋ ਜਾਂਦੀ ਹੈ, 5 ਨਾਲ ਵੰਡੀ ਜਾਂਦੀ ਹੈ, ਉਹ ਸੰਖਿਆ ਦੇ ਨਾਲ ਅੰਕਿਤ ਪਲੇਟ ਦੇ ਕੱਢੇ ਜਾਣ ਦੀ ਕੀ ਸੰਭਾਵਨਾ ਹੈ। ਸੋ ਪਹਿਲੇ ਪਤਾ ਲਗਾਵਾਂਗੇ 1 ਤੋਂ ਲੈ ਕੇ 90 ਤੱਕ 5 ਨਾਲ ਤਕਸੀਮ ਹੋਣ ਵਾਲੀਆਂ ਕਿੰਨੀਆਂ ਸੰਖਿਆਵਾਂ ਨੇ। ਸੋ ਬੱਚਿਓ ਸਿੱਧਾ, ਵੈਸੇ ਤੇ ਸਿੱਧਾ ਇਹਦਾ ਹੈਗਾ, ਮੈਂ ਇੱਥੇ ਲਿਖ ਦਿੱਤੀਆਂ ਵਾਲੀ ਸੰਖਿਆਵਾਂ, ਪਰ ਬੜਾ ਸੌਖਾ ਹੈ। ਹਰ 10 ਸੰਖਿਆਵਾਂ ਦੇ ਵਿੱਚ 5 ਨਾਲ ਵੰਡੀਆਂ ਜਾਣ ਵਾਲੀ ਦੋ ਸੰਖਿਆਵਾਂ ਆਉਂਦੀਆਂ, ਜਿਹਦੇ 1 ਤੋਂ ਲੈ ਕੇ 10 ਤੱਕ 5 ਤੇ 10, ਫਿਰ 11 ਤੋਂ ਲੈ ਕੇ 20 ਤੱਕ 15 ਤੇ 20। ਇਹਦਾ ਮਤਲਬ ਕੀ ਹੋਇਆ ਕਿ 10 ਦੇ ਸਮੂਹ ਦੇ ਵਿੱਚ ਦੋ ਸੰਖਿਆਵਾਂ 5 ਨਾਲ ਭਾਗ ਹੁੰਦੀਆਂ। ਤੇ ਬੱਚਿਓ 1 ਤੋਂ ਲੈ ਕੇ 90 ਤੱਕ ਕਿੰਨੇ 10 ਦੇ ਸਮੂਹ ਨੇ? 10, 20, 30, 40, 50, 60, 70, 80, 90, 9 ਨੇ, ਤੇ 9 ਗੁਣਾ 2 18। ਭਾਵ 18 ਸੰਖਿਆਵਾਂ ਐਸੀਆਂ ਨੇ ਜਿਹੜੀਆਂ 5 ਦੇ ਨਾਲ ਤਕਸੀਮ ਹੋ ਜਾਂਦੀਆਂ ਨੇ, 5 ਨਾਲ ਵੰਡੀਆਂ ਜਾਂਦੀਆਂ ਨੇ। ਸੋ 5 ਨਾਲ ਵੰਡੀਆਂ ਜਾਣ ਵਾਲੀਆਂ ਸੰਖਿਆਵਾਂ ਦੇ ਅਨੁਕੂਲ ਪਰਿਣਾਮ ਹੋ ਗਏ 18।
ਇਸ ਲਈ P probability 5 ਨਾਲ ਵੰਡੀ ਜਾਣ ਵਾਲੀ ਸੰਖਿਆ ਦੀ ਪ੍ਰਾਪਤੀ ਹੋ ਜਾਏਗੀ 18/90। ਤੇ ਦੋਨੋਂ ਬੱਚਿਓ 18 ਨਾਲ ਤਕਸੀਮ ਹੁੰਦੀਆਂ। 18 ਦਾ ਪਹਾੜਾ, ਪਹਾੜੇ 20 ਤੱਕ ਚੇਤੇ ਹੋਣੇ ਚਾਹੀਦੇ ਨੇ ਸਾਨੂੰ। 18 ਏਕਮ 18, 1, 18 ਪੰਜੇ 90 ਬਟਾ 5। ਇਸ ਤਰ੍ਹਾਂ 5 ਨਾਲ ਵੰਡੀ ਜਾਣ ਵਾਲੀ ਸੰਖਿਆ ਨਾਲ ਅੰਕਿਤ ਪਲੇਟ ਦੇ ਕੱਢੇ ਜਾਣ ਦੀ ਸੰਭਾਵਨਾ ਬਰਾਬਰ 1/5। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੀ ਇਸ ਅਭਿਆਸ ਦੇ ਤਿੰਨ ਸਵਾਲ 16, 17, 18। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।